ਉਹ ਕੀ ਹੁੰਦਾ ਉਹ ਮਿੱਤੋ ਦੇ ਹੱਥ ਬੱਜਦਾ ਚੱਲੂ ਹੈ ਇਹ ਲੈਜੰਤਨ ਵਾਲੀ ਹੈ ਸਰਪ੍ਰੰਚ ਕੀ ਈਸ਼ਵਰ ਰੂਪਤਾ ਅ ਨਹੀਂ ਤਾਂ ਦੋ ਅੱਗੇ ਚੱਲ ਗਿਆ ਲੈਜੰਤਨ ਦਾ ਸਰਪ੍ਰੰਚ ਕੀ ਈਸ਼ਵਰ ਰੂਪਤਾ ਇਸ ਰੀਤੀ ਚ ਆਚਾਰੀ ਨੇ ਸ਼ਿਸ਼ਕੂ ਗੋਪ్య ਤત્વ ਕਾ ਉਦੇਸ਼ ਕੀਆ ਹੈ ਯਾਨੀ ਗੁਪਤ ਸਤਿਵਦਾ ਉਪਦੇਸ਼ ਕੀਤਾ ਤਾਂ ਵੀ ਜਿਹੜਾ ਸ਼ੇਰ ਸਦਾ ਮੂੰਹ ਤੇ ਇੰਦਰ ਪ੍ਰਸੰਨ ਖੁਸ਼ ਨਹੀਂ ਹੋਇਆ ਕਿਉਂਕਿ ਉਹਨੇ ਦੇਖ ਕੇ ਜਾਣਿਆ ਕਿ ਸ਼ੇਰ ਸਜਣਾ ਗੁਰੂ ਜੀ ਨੇ ਦੇਖਿਆ ਉਹ ਸ਼ੇਰ ਸਜਣਾ ਨਾ ਖੁਸ਼ ਨਹੀਂ ਹੋਇਆ ਕਰਤਾਰਥ ਨਹੀਂ ਹੋਇਆ ਉਹਨੂੰ ਪੂਰੀ ਸਮਝ ਨਹੀਂ ਲੱਗੀ ਇਹ ਕਰਤਾਰਥ ਹੁੰਦਾ ਹੈ ਜਿਹਦਾ ਮੁੱਖ ਪ੍ਰਸੰਨ ਹੋਣਾ ਹੈ ਵੀ ਮੈਨੂੰ ਸਮਝ ਲੱਗੀ ਫਿਰ ਸਥੂਲ ਰੀਤੀ ਸੇ ਉਪਦੇਸ਼ ਕਰਨੇ ਨੂੰ ਲੈ ਚੰਤਨ ਕਹੇ ਮਾਟੀ ਕੋ ਕਾਰਜ ਘਟ ਜੈਸੇ ਮਾਟੀ ਤਾਂ ਕਿ ਬਾਹਰ ਮਾ ਘੜੀ ਜਿਹੜਾ ਮਿੱਟੀ ਦਾ ਕਾਰਜ ਘੜਾਇਆ ਉਪਾਦਨ ਕਾਰਨ ਘੜਾਇਆ ਪਰੰਤੂ ਮਿੱਟੀ ਘੜੇ ਦੇ ਬਾਹਰ ਹੈ ਵਿੱਚ ਨਹੀਂ ਹੈਗਾ ਭੜਾ ਸ਼ਬਦ ਜਿਹੜਾ ਹੈ ਨਾ ਉਹ ਇੱਕ ਆਕਾਰ ਦਾ ਨਾਮ ਆ ਹਾਂਜੀ ਮਿੱਟੀ ਜਿਹੜੀ ਵੈਸੇ ਬਦੂ ਸਰੂਪ ਵਿੱਚ ਹੈ ਤੋ ਜਲ ਤੇ ਫੇਨ ਤੁਰੰਗ 부ਜਵਦਾ ਜਲ ਪਾਣੀ ਤੋਂ ਪਿੰਨ ਜਿਹੜੀ ਤਰੰਗ ਲਹਿਰ ਫੇਨ ਝੱਗ ਤੇ ਬੁਦਬਦਾ ਬੁਲਬਲੇ ਜਿਹੜੇ ਉੱਠਦੇ ਆ ਉਹ ਉਪਜਿਤ ਜਲ ਤੇ ਜੁਦੇ ਸੁਨਾ ਹੈ ਉਹ ਜਲ ਚੋਂ ਪੈਦਾ ਹੁੰਦੇ ਆ ਤੇ ਜਲ ਤੋਂ ਬਿਨਾ ਪਿੰਨ ਨਹੀਂ ਹੈ ਇਹ ਕਹਿਣਾ ਚਾਹੁੰਦਾ ਹੈ ਐਸੇ ਜੋ ਜਾਂਕੋ ਹੈ ਕਾਰਜ ਇਸ ਤਰ੍ਹਾਂ ਜਿਸ ਪਾਣੀ ਦਾ ਕਾਰਜ ਬੁਲਬਲੇ ਝੱਗ ਤੇ ਲਹਿਰ ਹੈ ਜਿਹਦਾ ਕਾਰਜ ਹੈ ਕਾਰ ਰੂਪਛਾਨਉਤਾ ਹੈ ਉਹੀ ਉਸ ਕਾਰਜ ਦਾ ਕਾਰਨ ਰੂਪ ਹੈ ਕਰਤਾ ਕਾਰਨ ਤੇ ਕਿਰਿਆ ਤਿੰਨ ਚੀਜ਼ਾਂ ਜੁੜਦੀਆਂ ਨੇ ਤਾਂ ਫਿਰ ਕਾਰਜ ਦੀ ਸੰਪੂਰਨਤਾ ਹੁੰਦੀ ਹੈ ਕਰਤਾ ਜਬ ਮੈਂ ਹੋ ਗਿਆ ਕਾਰਜ ਕਿਰਿਆ ਹੋ ਗਈ ਕਿਰਿਆ ਜਿਹੜੀ ਕਿਰਿਆ ਕਰਨੀ ਹੈ ਤੇ ਉਤੋਂ ਫਿਰ ਕਾਰਜ ਦੀ ਪਤੀ ਹੁੰਦੀ ਆ ਤਾਂ ਕਹਿੰਦੇ ਫਿਰ ਕਾਰ ਰੂਪੇਸ਼ਣਤਾ ਹੈ ਕਾਰਣ ਈਸ਼ਰਕਲ ਕੋ ਸੋਗ ਹੈ ਈਸ਼ਵਰ ਦਾ ਜਿਹੜਾ ਵੀ ਸੰਪੂਰਨਤਾ ਦਾ ਸਕਲ ਦਾ ਸੰਪੂਰਨ ਦਾ ਕਾਰਜ ਉਹ ਕੀ ਹੈ ਮੈਂ ਹੂੰ ਔਰ ਲੈ ਚਿੰਤਨ ਜਾਨੋ ਵਿੱਚ ਜਾਏ ਮੈਂ ਹੂੰ ਨੂੰ ਈਸ਼ਵਰ ਵਿੱਚ ਲੈ ਕਰਨਾ ਜਿਦਾ ਬੁਦਬਦਾ ਤੇ ਪਾਣੀ ਦੀ ਲਹਿਰ ਤੇ ਜਿਹੜੀ ਝਗ ਪਾਣੀ ਜੀ ਲੈ ਹੁੰਦੀ ਪਾਣੀ ਤੋਂ ਪੈਦਾ ਹੋਈ ਇਹ ਜਿਹੜਾ ਸਾਡਾ ਬਾਟਰ ਸਰੀਰ ਕਰਕੇ ਕਾਇਆ ਕਰਕੇ ਅਸੀਂ ਉਸ ਈਸ਼ਵਰ ਤੋਂ ਵਲੱਖਣ ਵੱਖਰੇ ਹੋਏ ਆ ਇਹ ਜਿਹੜੀ ਉਪਾਦੀ ਪੇਡਾ ਇਨੂੰ ਲੈ ਕਰਨਾ ਉਹਦੇ ਵਿੱਚ ਫਿਰ ਇਹ ਲੈ ਚਿੰਤਨ ਜਾਣੋ ਜਿ ਪਿਆਰੇ ਇਹਨੂੰ ਲੈ ਕੇ ਚਿੰਤਨ ਦੀ ਚਿੰਤਨ ਕਰਦਿਆ ਕਰਦਿਆ ਇਹ ਬ੍ਰह्म ਚ ਲੈ ਆਉਣਾ ਇਹਨੂੰ ਲੈ ਚਿੰਤਨ ਦੀ ਕਾਰਜ ਕਹਿੰਦੇ ਨੇ ਆਹ ਪੜੋ ਜੈਸੇ ਮਾਟੀ ਕੇ ਕਾਰਜ ਕੇ ਜੈਸੇ ਮਾਟੀ ਦੇ ਕਾਰਜ ਕੇ ਬਾਹਰ ਸੁਧਰ ਮਾਟੀ ਬਾਈ ਹੈ ਜੈਸੇ ਮਾਟੀ ਦਾ ਤੋਂ ਸਾਰਾ ਮਾਟੀ ਤੋਂ ਪਸਟ ਆਹ ਛੜਾ ਜਿਹੜਾ ਆ ਉਹਦਾ इनमें तो कारण मिट्टी है बाहर भी मिट्टी अंदर भी मिट्टी मिट्टी का समूह बनया यानी खड़ा मिट्टी तो बिना बन नहीं सकता हम और जल के कार्य जोत है जो कारण का कारण रूपी और ਜਿਹੜੇ ਕਾਰਜ ਵੇਨ ਬੁੱਧਵਦਾ ਤੇ ਲੈਰਾ ਨੇ ਉਹਨਾਂ ਦਾ ਕਾਰਜ ਪਾਣੀ ਹੈ ਤੇ ਪਾਣੀ ਤੋਂ ਬਿਨਾ ਉਹ ਬਖਰੇ ਨਹੀਂ ਹਨ ਇਹ ਕਹਿੰਦਾ ਇਸ ਤਰ੍ਹਾਂ ਸੰਪੂਰਨ ਜਿਹੜਾ ਪਰਪੰਚ ਨਜ਼ਰ ਆਉਂਦਾ ਇਹਦਾ ਮੂਲ ਕਾਰਨ ਈਸ਼ਵਰ ਹੈ ਇਸ ਵਾਸਤੇ ਸਰਵ ਕਾਰੇ ਪਰਪੰਚ ਈਸ਼ਵਰ ਸਰੂਪ ਮੈਂ ਹੀ ਪੈਨ ਨਹੀਂ ਸੇ ਪੈਨ ਨਹੀਂ ਕਿੰਤੂ ਸਰਵ ਪਰਪੰਚ ਦਾ ਸਰੂਪ ਦੇਖੋ ਗੁਰੂ ਸਾਹਿਬ ਨੇ ਇਹਨੂੰ ਹੋਰ ਤਰੀਕੇ ਨਾਲ ਰੱਖਿਆ। ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਮਾਨ ਇੱਕ ਸੰਸਾਰੀ, ਇੱਕ ਪੰਡਾਰੀ, ਇੱਕ ਲੈਜੀ। ਈਸ਼ਵਰੀ ਕਨੇ ਮਾਇਆ ਪੈਦਾ ਕੀਤੀ। ਉਹ ਮਾਇਆ ਵਿੱਚ ਤਿੰਨ ਗੁਣ ਪੈਦਾ ਕੀਤੇ ਸੰਸਾਰੀ, ਪੰਡਾਰੀ ਤੇ ਲੈਜੀ ਬਾਣ। ਇਹ ਜਿਹੜੀ ਮਾਇਆ ਸੀ ਕਿਉਂਕਿ ਈਸ਼ਵਰ ਨੇ ਪੈਦਾ ਕੀਤੀ ਈਸ਼ਵਰੀ ਦਾ ਹਿਸਤਾਂਸ ਹੈਗਾ। ਇਸ ਕਰਕੇ ਨੇ ਸੰਸਾਰ ਦੀ ਜਦੋਂ ਰਚਨਾ ਕੀਤੀ ਜਿਹਦੇ ਵਿੱਚ ਸਤੋਗਣ ਪ੍ਰਧਾਨ ਸੀ ਉਹ ਤਾਂ ਈਸ਼ਵਰ ਗਿਆ ਜਿਹਦੇ ਵਿੱਚ ਤਮੋਗਣ ਪ੍ਰਧਾਨ ਸੀ ਉਹ ਜੀਵ ਬਣ ਗਿਆ ਇਹ ਜਿਹੜੀ ਭਿੰਨਤਾ ਹੈ ਮਾਇਆ ਕਰਕੇ ਕੋਈ ਬਾਸ ਵਿੱਚ ਮੂਲ ਕਾਰਨ ਦੋਨਾਂ ਦਾ ਈਸ਼ਵਰ ਹੈ ਉਹ ਈਸ਼ਵਰ ਮੈਂ ਯਾਨੀ ਕਿ ਮੈਂ ਇਸ ਤੋਂ ਜਾਣ ਕੇ ਉਸ ਦਾ ਮੈਂ ਤਾਂ ਦਾ ਅਸੀਂ ਕੇਸ ਦੇ ਇਹ ਕਰਮ ਹੈ ਹਾਂ ਉਹ ਬ੍ਰਹਮੰਡ ਸਾਰਾ 25 ਗ੍ਰਿਹ ਪੂਜਨ ਦਾ ਕਾਰਜ ਆ ਜਿਤਨਾ ਸੂਲ ਨਗਰੋਂ ਦਾ ਪਹਾੜ ਨਦੀਆਂ ਨਾਲੇ ਜੋ ਵੀ ਦ੍ਰਗਤਾ ਪੈਸ਼ ਕੋਦਾਈ ਜਿਹੜੀ ਹੈ ਇਹ ਸਾਰੀ ਦੀ ਸਾਰੀ ਪੰਚ ਗ੍ਰਿਹ ਪੂਤਨ ਦਾ ਕਾਰਜ ਹੈ ਆਕਾਸ਼ ਧਰਤੀ ਹਵਾ ਪਾਣੀ ਅਗਨੀ ਦੇ ਪੂਨ ਪੰਜ ਪੂਤੇ ਰਿਹਾ ਇਹਨਾਂ ਤੱਤਾਂ ਤੋਂ ਇਹ ਸਾਰੀ ਸ੍ਰਿਸ਼ਟੀ ਕਾਇਨਾਤੀ ਰਚਨਾ ਹੋਈ ਹੈ ਤਾਂ ਜੋ ਪ੍ਰithvi ਕਾ ਕਾਰਜ ਤੋਂ ਪ੍ਰithvi ਸਰੂਪ ਜਲ ਕਾ ਕਾਰਜ ਜਲ ਸਰੂਪ रीति से जापुतन का जो कार्य तो सोता का ही स्वरूप है इस रीति से सारा सतुल ब्रह्मांड पंचकृतभूत सर्वानुतः है ऐसे है या के नहीं है कार्य होने से कार्यो गण के, के कार्य प्राण तो है, दुद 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 के के है। तो इंद्री रजोगुण अंत का कारण है तो पृथ्वी का कारण का है तो सत्युण स्वरूप है ऐसे रचना और उदस्त जल के तत्व गुण रजोगुण का स्वरूप है नेत्र के तत् है प्राण वायु के तत्व गुण और रजोगुण स्वरूप है ਏਕ ਹੋਵਾ ਕੇ ਅਕਾਸ਼ ਤੇ ਸਤਿ ਕੋ ਜੁਨੇ ਰਜੇ ਰਜੇ ਇਹਨੇ ਜਿਹੜੇ ਪੰਚੀ ਗ੍ਰਤ ਪੰਜ ਮੰਨੇ ਆ ਨਾ ਜਿਹਦੇ ਵਿੱਚ ਜਿਦਾ ਨੱਕ ਕੰਨ ਅੱਖ ਚਮੜੀ ਗੁਦਾ ਲਿੰਗ ਇਹ ਸਾਰਿਆਂ ਚ ਦੱਸਿਆ ਵੀ ਜਿਹੜਾ ਸੁਧ ਸਤੋਗੁਣਪ੍ਰੀ ਰੂਪ ਹੈ ਉਹ ਅੰਤ ਕਰਦਾ ਬਾਕੀ ਜਿਹਦਾ ਗੁਦਾ ਤੇ ਇੰਦਰੀ ਮਿਲ ਕੇ ਪ੍ਰਥਵੀ ਦੇ ਦੋਨੋਂ ਠੋਸ ਹੈ ਇਹ ਇਹ ਰਜੋਗੁਣ ਅੰਸ਼ ਦਾ ਕਾਰੇ ਸੁ ਪ੍ਰਿਥਵੀ ਦਾ ਰਜੋਗੁਣ ਰੂਪ ਹੈ ਇਹ ਇਹਦੇ ਅਗੇ ਕਿ ਨਕਰਾਨ ਇੰਦਰੀ ਪ੍ਰਿੰਸੀਪ ਕੇ ਸਤੋਗੁਣ ਦਾ ਕਰਾਨ ਗੁਦਾ ਹੋ ਗਈ 457 ਸਤੋਗੁਣ ਸ੍ਰੂਪ ਹੈ ਇਸੇ ਤਰ੍ਹਾਂ ਰਸਨਾ ਰ ਉਪਸਤ ਜਲ ਕੇ ਸਤੋਗੁਣ ਕੇ ਰਜੋਗੁਣ ਸ੍ਰੂਪ ਹੈ ਨੇਤਰ اور ਪੈਰ ਜਿਹੜੇ ਆ ਇਹ ਤੇਜ ਦੇ ਸਤੋਗੁਣ ਸ੍ਰੂਪ ਰਜੋਗੁਣ ਇਹ ਦੋ ਦੇ ਆ ਸਤੋਗੁਣ ਤੇ ਰਜੋਗੁਣ ਦਾ ਸ੍ਰੂਪ ਹੈ ਜਿਹੜੇ ਗਿਆਨ ਕਰਮ ਇੰਦਰੀਆ ਹੈ ਉਹ ਸਾਰੇ ਦੋ ਦੋ ਦਾ ਮੇਲ ਹੈ ਹੂੰ ਚਮੜੀ ਤਵਕ ਔਰ ਪਾਣੀ ਪਾਣ ਹੱਥ ਤਵਕ ਚਮੜੀ ਔਰ ਹੱਥ ਨਾਲ ਇਦਾਂ ਟੋਕੇ ਦੇਖਦੇ ਆਂ ਅਸੀਂ ਤੇ ਚਮੜੀ ਨਾਲ ਵੀ ਕੋਈ ਸਪਰਸ਼ ਕਰੇ ਫੇਰ ਪਤਾ ਲੱਗਦਾ ਤਵਕ ਔਰ ਪਾਣੀ ਯਾਨੀ ਤਵਕ ਚਮੜੀ ਅਤੇ ਹੱਥ ਜਿਹੜੇ ਇਹ ਬਾਜੂ ਦੇ ਸਤੋਗੁਣ ਰਜੋਗੁਣ ਦਾ ਅੰਸ਼ ਨੇ ਇਸੇ ਤਰ੍ਹਾਂ ਸਿਰੋਤਰ ਕੰਨ ਜਿਹੜੇ ਆ ਇਹ ਬਾਗ ਔਰ ਆਕਾਸ਼ ਕੇ ਸਤੋਗੁਣ ਰਜੋਗੁਣ ਦਾ ਸਰੂਪ ਹੈ ਜੋ ਸੀ ਬੋਲਦੇ ਆ ਇੱਕ ਖਾਲੀਪਣ ਕੀ ਬੋਲਦੇ ਆ ਮੂੰਹ ਖਾਲੀ ਹੈ ਆਵਾਜ਼ ਆ ਰਹੀ ਹੈ ਗਲ ਖਾਲੀ ਆਵਾਜ਼ ਆ ਰਹੀ ਹੈ ਕੰਨ ਖਾਲੀ ਹੈ ਸੁਣ ਰਿਹਾ ਨਾਕਾ ਖਾਲੀ ਇਸ فاਸਲੇ ਹੈ ਪੇਟ ਖਾਲੀ ਹੈ ਭੋਜਨ ਜਾ ਰਿਹਾ ਖਾਲੀ ਅੰਸ਼ ਜਿਹੜਾ ਇਹਦੇ ਵਿੱਚ ਹੈ ਉਹ ਆਕਾਸ਼ ਦਾ ਅੰਸ਼ ਹੈ ਇਸ ਵਿੱਚ ਇਸ ਲਈ ਇਹ ਕਹਿੰਦਾ ਸਰੋਤਰ ਨਿਬਾਤ ਆਕਾਸ਼ ਕੇ ਸਤੋ ਗੁਣ ਰਜੋ ਗੁਣ ਇਸ ਲਈ ਸਾਰੀ ਸ੍ਰਿਸ਼ਟਿਕ ਤੁਕ ਸੰਸ੍ਰਿਤੀ ਜਿਹੜੀ ਹੈ ਆਪੰਚੀ ਕਿਰਤਪੂਤ ਰੂਪ ਹੈ ਦੋ ਦੋ ਤਤਾਂ ਤੋਂ ਮਿਲ ਕੇ ਇੱਕ ਇੱਕ ਹੋਰ ਤਤ ਬਣਿਆ ਹੋਇਆ ਹੈ। ਯਾਨੀ 5 ਦੋਣੀ 10 10 ਤੇ 5 15 ਤਤ ਹੈ ਇਹ। ਤਾਂ ਮੂਲ 5 5 ਆ ਗਿਆ ਉਹ ਵੱਲ। ਤੋਂ ਇਸ ਤਰ੍ਹਾਂ ਕਿ ਬਾ ਸੰਕੀਤ ਨੂੰ ਇਸ ਤਰ੍ਹਾਂ ਕਿ ਕਰੇ। ਤੇ 3 ਜਨ ਦਾ ਕਾਰਜ ਹੈ। ਹੂੰ। ਦਾ ਕਾਰਜ ਹੈ। ਯਾਨੀ ਇਹ ਇੱਕ ਰੂਪ ਹੈ। ਇਹ ਜਾਈ ਦਾ ਕਾਰਜ ਹੈ।

ਆਪਣੇ ਮੈਂ ਵਕੀਲ ਕਰਕੇ ਰਮੇ ਦੇ ਇਸ ਦੇ ਉਪਾਦਨ ਜੋ ਬਖਾਨ ਕਰੀ ਉਹ ਆਹ ਇਸ ਦੇ ਉਪਾਦਨ ਜੋ ਸਮੋਗਣ ਪ੍ਰਕਿਰਤੀ ਕਹੇ ਜੈਸੇ ਸੇਦ ਪਾਲ ਸੇਦ ਪਾਲ ਦੀ ਹਾਂ ਜਿਹੜੇ ਉੱਪਰ ਦੱਸਿਆ ਨਾ ਮਾਇਆ ਦੀ ਅਵਸਥਾ ਵਿਸ਼ੇਸ਼ ਦੀ ਪ੍ਰਕਿਰਤੀ ਹੈ ਉਹ ਜਿਹੜੇ 6 ਗੁਣ ਦੱਸਿਆ ਇਹ ਇਹ ਉਹਨਾਂ ਸਾਰਿਆਂ ਦਾ ਇਕੱਲੇ ਇਕੱਲੇ ਵਿਸ਼ਲੇਸ਼ਣ ਕੀਤਾ ਹੈ ऐसे देश पादादिक सरगरी देश जिनका दूर काफी से उत्पत्ति हो गए है तथा इसी माया, माया कहे हैं जैसे अज्ञान दृष्टि भ्रम में इच्छा के अवरोध उत्पन्न जिनको करे है, है। या से माया कहे है सब तो उस दूर पादादिक करे है अज्ञान माने टकया हुआ टकना अज्ञान कहे हैं अज्ञान जड़ा ब्रह्म विद्या तो नाम हुंदा है, है।, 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 तो है, है या थे विद्या कहे हैं और शक्ति सर ऐसे भी रहे नहीं इससे केसर के आश्रित की रहे हां शक्ति भी कहे हैं ताकत कहते हैं इसलिए इसी शक्ति के ही है रूप हैं तो प्रमाण ब्रह्म चेतक शक्ति या हम्म कहते हैं

ਅਹੁੰ ਗ੍ਰਹ ਤਿਆ ਇਹਦੇ ਕੀ ਕਹਿੰਦੇ ਨੇ ਜਾਂ ਕੋ ਮਹਾਵਾਕਿ ਵਿਚਾਰ ਕੀਏ ਤੇ ਵੀ ਬੁੱਧੀ ਕੀ ਮੰਦਤਾ ਯਾਨੀ ਕਮਜ਼ੋਰ ਬੁੱਧੀ ਜਿਹਨਾਂ ਦੀ ਮੰਦ ਬੁੱਧੀ ਹੋਵੇ ਕਿਸੇ ਪ੍ਰਾਜਿ ਬੰਧਕ ਤੇ ਬੰਧਕ ਤੇ ਅਪਰੋਖ ਗਿਆਨ ਹੋ ਗਏ ਜੇ ਦੀ ਬੁੱਧੀ ਮੰਦ ਹੈ ਉਹਨੂੰ ਕੀ ਸਮਝਾਓਗੇ ਬ੍ਰਹਮ ਕੀ ਹੈ ਪ੍ਰਕਿਰਤੀ ਕੀ ਹੈ ਪੰਚਗਿਰਤ ਕੀ ਹੈ ਹਾਂਜੀ ਇਹਨੇ ਕਿਦਾਂ ਲੈ ਆਉਣਾ ਜੋ ਪਦਾਨ ਕਰਨ ਨੂੰ ਤਾਂ ਕੋਈ ਬੁੱਧੀ ਆਣ ਬਾਗ ਨੂੰ ਸਮਝਾਣਾ ਕੀ ਸਮਝਾ ਲੋਗੇ ਹੂੰ ਇਸ ਵਾਸਤੇ ਮਨੁੱਖੀ ਬੁੱਧੀ ਲੋਕ ਇਹ ਨਹੀਂ ਸਮਝ ਗਏ ਇਹ ਲੈ ਚਿੰਤਰ ਦਾ ਰੂਪ ਧਿਆਨ ਕਾਇਆ ਹੈ ਜਦੋਂ ਅਸੀਂ ਧਿਆਨ ਕਰਦੇ ਆ ਨਾ ਉਹ ਸਾਨੂੰ ਬਾਹਰਲਾ ਅੰਦਰਲਾ ਸਾਰਾ ਜਿਹੜਾ ਨਾ ਉਹ ਖੁੱਲ ਜਾਂਦਾ ਸਰੀਰ ਦਾ ਵੀ ਜਿਹੜਾ ਨਾ ਇਹ ਆਪਾਪ ਹੋ ਜਾਂਦਾ ਹੱਥ ਪੈਰ ਕੰਨ ਨੱਕ ਕੋਈ ਇਹਦਾ ਚੰਦਾ ਕੁਝ ਨਹੀਂ ਹੁੰਦਾ ਇਸ ਵਾਸਤੇ ਸਭ ਤੋਂ ਪਹਿਲਾਂ ਪੰਜ ਬਾਣੀਆਂ ਪੰਜ ਬਾਣੀਆਂ ਤੋਂ ਅੱਗੇ ਫਿਰ ਸਿਮਰਨ ਸੇਮਨਸਰ ਤੇ ਧਿਆਨ ਧਿਆਨ ਚ ਫਿਰ ਸਮਾਧੀ ਇਸ ਤਰ੍ਹਾਂ ਇਹ ਅਪਗ੍ਰੇਡ ਹੁੰਦਾ ਉੱਪਰ ਨੂੰ ਜਾਂਦਾ ਉਹਦੇ ਵਿੱਚ ਹੀ ਅਸਲੀ ਆਨੰਦ ਆ ਸੁੱਖ ਹੂੰ ਸਾਧੂ ਇਹ ਹੈ ਮੈਂ ਇਸਨ ਨੂੰ ਪਰਜਾਮ ਕਿਹਾ ਹੈ ਜਿਹਨਾਂ ਅ ਗਿਆਨ ਦਾ ਸੁਤਨਾ ਤੇ ਹੈ ਗਿਆਨ ਤੋਂ ਪ੍ਰਮਾਣ ਅ ਪਰਮੇ ਕੇ ਦੀਨ ਹੈ ਆ ਕੋਈ ਸਿੱਖਾ ਕੇ ਅਧੀਨ ਹੂੰ ਅ ਜਾਨ ਬਿਧੀ ਕੇ ਬਿਧੀ ਕੇ ਕਿਹਾ ਬਿਧੀ ਕੇ ਤਪ ਪੁਰਸ਼ ਕੀ ਸਾਧਾ ਵਿਸ਼ਵਾਸ tatha hakik adhin hai jaise pratyaksh gyan mein praman netra aur pratyaksh tatvik ha pratyaksh praman vich praman netra hai je akhan ch katt dikhai dinda hai ke rassi saf de sae di pratyaksh praman vich adon spasht cheez honi je netra dosh nahi hai ਜਦੋਂ ਨੇਤਰਕਾ ਔਰ ਘਟਕਾ ਸਬੰਧ ਹੋਏ ਤੇ ਪੁਰਸ਼ ਕੀ ਇੱਛਾ ਬਿਨਾ ਵੀ ਘਟਕਾ ਪ੍ਰਤੱਖ ਗਿਆਨ ਹੋਵੇ ਅਸੀਂ ਜਾਣਨਾ ਨਹੀਂ ਚਾਹੁੰਦੇ ਹਾਂ ਪਰਦੇ ਪਏ ਅਗਰ ਸਾਡਾ ਧਿਆਨ ਮੇਜ਼ ਵੱਲ ਚਲ ਜਾਏ ਕੁਰਸੀ ਵੱਲ ਚਲ ਜਾਏ ਉਹ ਸਾਡਾ ਹੁੰਦਾ ਬੇਸ਼ਾਨੀ ਸਬਜੈਕਟ ਨਹੀਂ ਪਰੰਤੂ ਧਿਆਨ ਉੱਪਰ ਗਿਆਨੀ ਨੇ ਨੇਤਰਾਂ ਨੇ ਦੇਖਿਆ ਨਹੀਂ ਤਾਂ ਉਸ ਵਸਤੂ ਦਾ ਗਿਆਨ ਇਹਨੂੰ ਆਪਣੇ ਆਪ ਹੋ ਜਾਣਾ ਪ੍ਰਤੱਖ ਗਿਆਨ ਹੋਵੇ ਹਾਂ ਔਰ ਪਾਦਰੋਪਦ ਸ਼ੁਕਲ ਚਤੁਰਤੀ ਦੇ ਦਿਨ ਚੰਦਰ ਦਰਸ਼ਨ ਦਾ निषेध है विधि नहीं करना चाहिए एक और तरीका नहीं है और पुरुष को जो इच्छा हो गई है मेरे को आज चंद्र दर्शन नहीं हो गए तो भी किसी रीति से नेत्र प्रमाण का जो प्रमेय चंद्र में संबंध हो जा तो चंद्र का प्रत्यक्ष ज्ञान अवश्य ही हो गया है ना चाहिए तो देखा जाए तो दर्शन हो ही जाए ਇਸ ਰੀਤੀ ਸੇ ਪਰਮਾਨ ਪਰਮੇ ਹਾਂ ਜੇ ਕੋਈ ਤੈਨ ਸਪਸ਼ਟ ਪ੍ਰਕੀਤਾ ਨੇਤਰ ਪਰਮਾਨ ਕਾ ਜੋ ਪਰਮੇ ਚੰਦਰ ਸੇ ਨੇਤਰ ਪਰਮਾਨ ਪਰਮੇ ਚੰਦਰਮਾ ਚੰਨ ਸੇ ਸੁਬੰਧ ਹੋ ਜਾਵਾ ਨੇਤਰ ਪਰਮਾਨ ਨੇ ਚੰਦਰਮਾ ਪਰਮੇ ਹੈ ਪਰਮੇ ਤੇ ਪਰਮਾਨ ਦਾ ਕੁਦਰਤੀ ਸੁਬੰਧ ਹੋ ਜਾਵੇ ਤਾਂ ਚੰਦਰ ਦਾ ਪ੍ਰਤੱਖ ਗਿਆਨ ਅਵਾਸੀ ਹੋ ਜਾਵੇ ਮੇਰੇ ਵਾਸਤੇ ਗਿਆਨ ਦਾ ਇਸ ਰੀਤੀ ਤੇ ਪਰਮਾਨ ਪਰਮੇ ਕੇ ਅਧੀਨ ਗਿਆਨ ਹੈ ਵਿਧੀ ਵੀ ਇੱਛਾ ਕੇ ਦੀਨ ਨਹੀਂ ਔਰ ਸਾਲਗਨਾ ਵਿਸ਼ਨੂ ਰੂਪ ਹੈ ਜੇ ਧਿਆਨ ਕਰੇ ਤਾਂ ਕੋ ਉੱਤਮ ਫਲ ਪਾਤਰ ਹੋਵੇ ਹੈ ਤਾਂ ਸ਼ਾਸਤਰ ਪਰਮਾਨ ਸੇ ਵਿਸ਼ਨੂ ਕੋ ਤੋ ਚਤਰਮੁਜ ਮੂਰਤੀ ਸੰਖ ਚੱਕਰ ਗਦਾ ਪਦਮ ਲక్ష్ਮੀ ਸਹਿਤ ਜਾਣੇ ਹੈ ਔਰ ਨੇਤਰ ਪ੍ਰਮਾਨ ਤੇ ਸ਼ਾਲਗ੍ਰਮ ਪੱਥਰ ਜਿਹੜਾ ਉਹ ਛਿਲਾ ਜਾਣੇ ਹਨ tatha bhi 비ਦੀ ਵਿਸ਼ਵਾਸ ਇੱਛਾ ਤੇ ਸ਼ਾਲਗ੍ਰਮ বিষ্ণੂ ਹੈ ਜੇ ਧਿਆਨ ਹੋਵੇ ਹੈ ਪਰੰਤੂ ਸੋ ਧਿਆਨ ਨਾ ਨਾ ਪ੍ਰਕਾਰ ਦਾ ਇਹ ਵੀ ਇੱਕ ਪ੍ਰਕਾਰ ਦਾ ਹੈ ਕਉਂ ਤੋਂ ਅਨ્ય ਵਸੂ ਦਾ ਅਨ્ય ਰੂਪ ਸੇ ਧਿਆਨ ਹੋਗਾ ਜੈਸੇ ਸ਼ਾਲਗ੍ਰਮ ਕਾ বিষ্ণੂ ਸੇ ਧਿਆਨ ਹੋਗਾ ਜਾਤੀ ਜਾਤੀ ਭਾਗ ਤੇ ਅਗਲਾ ਖਾਂ ਇੱਥੇ ਵੀ ਕੰਮ ਕਰੂ ਜੈਸੇ ਸਾਲਗ੍ਰਾਮ ਦਾ ਬਿਕਸ਼ਣੂਪ ਵਿੱਚ ਧਿਆਨ ਜਾਂ ਕੋ ਪ੍ਰਤੀਕ ਧਿਆਨ ਕਹੇ ਹੈ ਬੈਕੰਟ ਲੋਕ ਵਾਸੀ বিষ্ণੂ ਦਾ ਸੰਖ ਚੱਕਰ ਆਦਿਕ ਸੈਤ ਚਤਰਪੂਜ ਮੂਰਤੀ ਰੂਪ ਸੇ ਧਿਆਨ ਹੈ ਤਾਂ ਅੰਨਿਆ ਕ ਅਨੈ ਰੂਪ ਸੇ ਧਿਆਨ ਨਹੀਂ ਹੈ ਇੱਥੇ ਸਾਲਗ੍ਰਾਮ ਪੱਥਰ ਨੂੰ বিষ্ণੂ ਮੰਨਿਆ ਪਰੰਤੂ ਇੱਥੇ ਚਤਰਪੂਜ ਮੂਰਤੀ ਜਿਹੜੀ ਆ ਭਗਵਾਨ ਦਾ ਸਰੂਪ ਹੈ ਉਨੂੰ ਵੀ ਮੰਨਿਆ ਇਹਦੇ ਵਿੱਚ ਅੰਨੇ ਤੋਂ ਅੰਨੇ ਵਸਤੂ ਦਾ ਆਸਰਾ ਨਹੀਂ ਹੈ ਕਿੰਤੂ ਧੇਰੂ ਦੇ ਅਨੁਸਾਰ ਜੇ ਧਿਆਨ ਹੈ ਜੇ ਕੌਣ ਹੈ বিষ্ণੂ ਹੈ ਉਹਦੀ ਮੂਰਤੀ ਹੈ ਤਾਂ ਧਿਆਨ ਉਹਦੇ ਅਨੁਸਾਰ ਹੈ ਬੈਕੁੰਟਵਾਸੀ বিষ্ণੂ ਦਾ ਸਰੂਪ ਪ੍ਰਤੱਖ ਤੋਂ ਹੈ ਨਹੀਂ ਕੇਵਲ ਸ਼ਾਸਤਰ سے ਜਾਣिए हैं और शास्त्र में संकटकर आदि की सहत ਸਾਰੇ ਬਿਸ਼ਨੂ ਦਾ ਸਰੂਪ કહਿਆ ਹੈ ਜਾਂ ਤੇ ਦੇਹ ਸਰੂਪ ਕੇ ਅਨੁਸਾਰ ਹੀ ਜੇ ਧਿਆਨ ਹੈ ਇਹ ਦੇਖੋ ਜਾਨੀ ਦੇਖੋ ਫੋਟੋ ਦੇਖੀ ਆ ਜਾਂ ਲੋਕਾਂ ਨੇ ਦੱਸਿਆ ਨੇ ਸ਼ਾਸਤਰੀ ਦਾ ਤਾਂ ਬਿਨੂ ਵਿਸ਼ਵਾਸ ਇੱਛਾ ਬਿਨਾ ਧਿਆਨ ਹੋਗਾ ਜੇ ਬਿਦੀ ਮੈਨਾਂ ਟੰਗ ਨਾ ਹੋਵੇ ਵਿਸ਼ਵਾਸ ਵੀ ਨਾ ਹੋਵੇ ਤੇ ਜਾਣਨ ਦੀ ਇੱਛਾ ਵੀ ਨਾ ਹੋਵੇ ਤਾਂ ਫਿਰ ਨਹੀਂ ਧਿਆਨ ਟਿਕਦਾ ਇਹ ਧਿਆਨ ਨਹੀਂ ਬੱਧੂਵੇਂ ਜੇ ਉਪਾਸ਼ਨਾ ਕਰੇ ऐसा पुरुष का प्रेरक बचन विधि कहिए वचन से श्रद्धा को विश्वास कहिए ये विश्वास करना है गुरु लोग संत लोग शास्त्र जरा वो ठीक कहना, ये विश्वास है और श्रद्धा या कि जो मैं कर रहा ठीक करे अपनी इस विश्वास के करना तो ये कहता अंत की कामना रूप रजोगुण की वृत्ति इच्छा कही है ਜਿੰਨੇ ਸੰਕਲਪ ਕਲਪ ਇੱਛਾ ਅਨਿਛਾ ਪੈਦਾ ਹੁੰਦੀਆਂ ਨੇ ਉਹ ਅੰਤਿਕੰ ਨੂੰ ਕਹਿੰਦੇ ਅੰਤਿਕੰ ਮੰਨਦਾ ਸਥਾਨ ਹੈ ਮਨ ਉਸੇ ਜੁੜਿਆ ਹੋਇਆ ਉਹਦੇ ਕਰਕੇ ਹੁੰਦੀਆਂ ਨੇ ਧਿਆਨ ਕੇ હેતુ ਜੇ ਤੀਨ ਹੈ ਗਿਆਨ ਕੇ ਨਹੀਂ ਧਿਆਨ ਤਾਂ ਨਵਾਸੇ ਨਾਲ ਗਰਮ ਰੱਖ ਲੋ ਜਾਂ ਉਹਦੀ ਮੂਰਤੀ ਰੱਖ ਲੋ ਹਾਂਜੀ ਤੇ ਫਿਰ ਉਹਦੇ ਵਿੱਚ ਜਿਹੜਾ ਕੀ ਹੋਣਾ ਚਾਹੀਦਾ ਇੱਛਾ ਹੋਣੀ ਚਾਹੀਦੀ ਹੈ ਹਾਂਜੀ ਉਹ ਇਹ ਧਿਆਨ ਗਿਆਨ ਦੇ ਨਹੀਂ ਯਾਨਕਿ ਨਹੀਂ ਧਿਆਨ ਹੱਥ ਸੇ ਉਹ ਬਹਿ ਨਾ ਜਾਣਿਆ ਵੀ ਬਹਿਣਾ ਪੈਣਾ ਬਈ ਇਹ ਹੁਣ ਧਿਆਨ ਲੱਗ ਗਿਆ ਹੁਣ ਧਿਆਨ ਲੱਗਿਆ ਹਟ ਨਹੀਂ ਗਿਆਨ ਸੇ ਹਟਕੀ ਅਪੇਖਾ ਨਹੀਂ ਗਿਆਨ ਨੂੰ ਪ੍ਰਾਪਤ ਕਰਨ ਵਾਸਤੇ ਹਟਿਕਣਾ ਪਉ ਪੜਨ ਵਾਸਤੇ ਮਿਹਨਤ ਕਰਨੀ ਪਉ ਤਾਂ ਹੀ ਕਲਾਸ ਪਾਸ ਹੋਊਗਾ ਕਾਹੇ ਤੇ ਨਿਰੰਤਰ ਧਿਆਕਾਰ ਵਿੱਤਕਿਤ ਦੀ ਵਿਰਤੀ ਨੂੰ ਧਿਆਨ ਕਹੇ ਜਦੋਂ ਧਿਆਨ ਦਾ ਸਭ ਜਾਲਮੀ ਚਲੇ ਜਾਂਦਾ ਚਿੱਤ ਵਿੱਚ ਟਿਕ ਜਾਂਦੀ ਹੈ ਉਨੂੰ ਹੀ ਧਿਆਨ ਕਹਿੰਦੇ ਨੇ ਤਾਂਹਾਂ ਬ੍ਰਿਤੀ ਸੇ ਮੁਕਸ਼ੇਵ ਹੋਵੇ ਤੋ ਹੱਥ ਸੇ ਬ੍ਰਿਤੀ ਕੀ ਸਥਿਤੀ ਕਰੈ ਹੂੰ ਆਠਨਾਰੀ ਬ੍ਰਿਤੀ ਨੂੰ ਜੋੜਨਾ ਕਰੇ ਗਿਆਨ ਰੂਪੰਤਰ ਕਨ ਕੀ ਬ੍ਰਿਤੀ ਸੇ ਤਤਕਾਲ ਅਵਰਣ ਪੰਗ ਹੋਏ ਤੇ ਬ੍ਰਿਤੀ ਕੀ ਸਥਿਤੀ ਕਾ ਉਪਯੋਗ ਨਹੀਂ हट की अपेक्षा नहीं हट करना ही पौगा फिर ही बेती भी ठीक हो शरीर भी ठीक हो ध्यान बैकुंठवासी चतुभुज विष्णु के ध्यान की न्याय मैं ब्रह्म हूँ, जो ध्यान भी दे के अनुसार है प्रतीक नहीं है परंतु जे आहू ग्रह है मैं करता हूं ਇਹਨੂੰ ਪੜੋਗੇ ਦੇ ਰੂਪ ਦਾ ਆਪਣੇ ਸੇ ਅਪੇਧ ਕਰਕੇ ਚਿੰਤਨ ਅਹੰਗਰ ਧਿਆਨ ਕਹਿੰਦੇ ਹੈ ਦੇ ਰੂਪ ਵਿਸ਼ਨੂ ਨੂੰ ਕੋਟਾ ਰੂਪ ਨੂੰ ਛੱਡ ਕੇ ਤਾਨੂੰ ਅਸਲੀ ਉਹ ਜਾਣ ਕਰਕੇ ਆਪਣੇ ਸੇ ਅਪੇਧ ਕਰਕੇ ਆਪਣੇ ਕਹ ਮੇਰਾ ਹੀ ਸਰੂਪ ਹੈ ਇਹ ਚਿੰਤਨ ਕਰੇ ਇਹਨੂੰ ਅਹੰਗਰ ਧਿਆਨ ਕਹਿੰਦੇ ਹਨ ਜੀ

ਕੋਈ ਵੀ ਤੇ ਕਾਉਂਸਲ ਕਰੇਗਾ ਕਾਸ਼ਨਾ ਕਹੇ ਹੈ ਜੀ ਤੇ ਬਈਆ ਧਿਆਨ ਧਿਆਨ ਸਮਝ ਲਗਾ ਸਮਝ ਲਗਾ ਅਰੰਭ ਸਰੂਪ ਆਪਣੇ ਸਰੂਪ ਕੋ ਜਿਹੜਾ ਧਿਆਨ ਕਰਨਾ ਅੰਗਰਾ ਧਿਆਨ ਚਿੱਤਿ ਵਿਸਤ੍ਰਿ ਰੋਕ ਲ ਕੇ ਆ ਹੁਣੇ ਤੁਸੀਂ ਪਿੱਛੇ ਪੜਿਆ ਕਿ ਇਸ ਰੂਪ ਜਿਹੜਾ ਵਿਸ਼ਨੂੰ ਦੀ ਫੋਟੋ ਸੀ ਉਹਨੂੰ ਆਪਣੇ ਚ ਅਭੇਦ ਕਰਕੇ ਉਹਦਾ ਚਿੰਤਨ ਕਰਨਾ ਅਹੰਗਰਾ ਧਿਆਨ ਕਹਿੰਦੇ ਹਨ ਸੁਰੇਸ਼ਵਰ ਪੰਡਿਤ ਜੀ ਨੇ ਸ਼ਰਤੀ ਦੇ ਅਨਸਾਰ ਇਸ ਗੱਲ ਨੂੰ ਅਹੰ ਗ੍ਰਹਿ ਪਰਨਵ ਰੂਪ ਨੂੰ ਕਰ ਕਰਕੇ ਧਿਆਨ ਵਿੱਚ ਤਾਂ ਅਹੰ ਗ੍ਰਹਿ ਸਰੂਪ ਦਾ ਧਿਆਨ ਕਰਕੇ ਇਹਨੂੰ ਅਹੰ ਗ੍ਰਹਿ ਧਿਆਨ ਕਿਹਾ ਹੈ ਅਨੁਲਬ ਨਿਜਮਤ ਗਤੀ ਦਾ ਅਛਰ ਜਿਹੜਾ ਸ਼ਬਦ ਹੈ ਪ੍ਰਣਵ ਇਹ ਬ੍ਰਹਮ ਮੈਂ ਹੂੰ ਮਾਮ ਰੂਪ ਮੇਰਾ ਹੀ ਰੂਪ ਬ੍ਰਹਮ ਹੈ ਮੈਂ ਹੀ ਪ੍ਰਣਵ ਹੂੰ ਸੋ یوں ਅਨਰਗ ਨਿਜਮਤ ਗਤਤਾ ਐ ਐਸੀ ਗਤੀ ਨੂੰ ਐਸੇ ਬਚਨਾਂ ਨੂੰ ਹਿਰਦੇ 'ਚ ਧਾਨ ਕਰਕੇ ਪ੍ਰਪੱਕ ਕਰਕੇ ਫੇਰ ਧਿਆਨ ਸਮਾਨ ਆਨ ਨਹਿ ਜਾਪੇ ਉਹਦੇ ਬਰਾਬਰ ਹੋਰ ਕੋਈ ਧਿਆਨ ਨਹੀਂ ਜਦੋਂ ਚਿੱਤ ਦੀ ਚਿਤਵਿਰਤੀ ਸਥਿਰ ਹੋ ਜਾਏ ਲੈ ਹੋ ਜਾਏ ਚਿੰਤਨ ਵਿੱਚ ਤਾਂ ਉਹ ਬਿਰਤੀ ਉਸਨੇ ਆਨੰਦ ਸਰੂਪ ਹੈ ਉਹਦੀ ਪ੍ਰਾਪਤੀ ਕਰਨੀ ਪੈਂਦੀ ਹੈ ਜਿਹੜੇ ਤੰਤ ਵਿਚਾਰਕ ਤਾਉਤਨਾ ਸੋਮਾ ਕੋਟਿ ਸੰਸਾਰ ਬਾਰੇ ਜਿੰਦੇ ਜਿਹੜੇ Muni ਲੋਕ ਕਿਸ ਤਰ੍ਹਾਂ ਉਪਾਸ਼ਨਾ ਕਰਦੇ ਪ੍ਰਭੂ ਦੀ ਦੁਰਤ ਨ세 ਸੰਸਾਰ ਜਿਹੜਾ ਇਹ ਦੁਰ ਸੰਸਾਰ ਦੁਸ਼ਣ ਦੁਸ਼ਾ ਸੰਸਾਰ ਇਹ ਖਤਮ ਹੋ ਜਾਂਦਾ ਆਪਾਰਮਨ ਪਾਰਾ ਬਾਦ ਸੇ ਇੱਕ ਇਹ ਦਿੱਖਿਆ ਰਣਾ ਨੂੰ ਕਿ ਕੋਈ ਕਾਹਨ ਨੂੰ ਸਮਤ ਵਿਰੇਗ ਧਿਆਨ ਮਾਜੂਬ ਪ੍ਰਕਾਸ਼ ਪ੍ਰਕਾਸ਼ਿਤ ਕੀਤੀ ਦੇ ਅਨੁਸਾਰ ਮੰਡੂਕ ਦੇ ਪ੍ਰਸ਼ਨਾਦਿਕ ਜਿਹੜਾ ਮੰਡੂਕ ਹੈ ਨਾ ਨੂੰ ਕਹਿੰਦੇ ਸੀ ਉਪਨੇਸ਼ ਦਾ ਇਹ ਉਹਦੇ ਅਨਸਾਰ ਇਹ ਗੱਲ ਕਰਦਾ ਮੰਡੂਕ ਉਪਨੇਸ਼ਿ ਬਾਰੇ ਨੇ ਕੀ ਕਿਹਾ ਕਹਿੰਦਾ ਪ੍ਰਣੂਤ ਰੂਪ ਰੂਪ ਦਾ ਜਿਹੜਾ ਕਹੀਏ ਓੰਕਾਰ ਕੀ ਹੈ ਇਹ ਓੰਕਾਰ ਸਾਨੂੰ ਗੁਰੂ ਗ੍ਰੰਥ ਸਾਹਿਬ ਜਿਉਂ ਨਹੀਂ ਮਿਲਿਆ ਓੰਕਾਰ ਮੁੰਡੂਕਯੁਬ ਨਿਛ ਵਿੱਚ ਪਿਆ ਓੰਕਾਰ ਕਾਠੁਕ ਨਿਛ ਵਿੱਚ ਪਿਆ ਵੇਦਨ ਹੈ ਓੰਕਾਰ ਨੂੰ ਮਤਲਬ ਰੱਖਿਆ ਕਰਨ ਵਾਲਾ ਸਾਰਿਆਂ ਦਾ ਅਧਿਸਥਾਨ ਓੰਕਾਰ ਨੂੰ ਮੰਨਿਆ ਓੰਕਾਰ ਨੂੰ ਬ੍ਰਹਮ ਮੰਨਿਆ ਇਸੇ ਵਾਸਤੇ ਗੁਰੂ ਨਾਨਕ ਦੇਵ ਜੀ ਓੰਕਾਰ ਨੂੰ ਬ੍ਰਹਮੀ ਮੰਨਿਆ ਤੇ ਇਸ ਦਾ ਅਰਥ ਹੈ तो परिणाम है तो 16 सात सात प्लेस के प्रकार कई होता है जिन्हें प्रणो अक्षर ग्रंथ श्री कहलाता है जो प्रणो ग्रंथ में कार्य की ज्यादा रीति से अन्न बकिए राय रहतspectra सबसे राय जैसे ने जमात की दस्त कहिए है ਕੀ ਇਹ ਤਾਂ ਯਾਸ਼ਾ ਧਿਆਨ ਆ ਧਿਆਨ ਕਿਸ ਪ੍ਰਕਾਰ ਕੇ ਇਹ ਵਿਸ਼ੇ ਧਿਆਨ ਕਿਸ ਪ੍ਰਕਾਰ ਕਰਨਾ ਚਾਹੀਦਾ ਟਾਂ ਕਹਿਣ ਲਗਾ ਵਿਸ਼ੇਸ਼ ਰੀਤੀ ਸ੍ਰੀਸ਼ਵਰਕ੍ਰਿਤ ਪੰਚੀਕਰਨ ਨਾਮ ਗ੍ਰੰਥ ਵਿੱਚ ਵਿਚਾਰ ਇਹ ਦਿੱਤਾ ਹੋਇਆ ਮਜਾੜ ਉੱਤੇ ਦੇਖੋ ਕਿਦਰ ਪਾਸਪਸ਼ਟ ਨਿਰਗੁਣ ਸਰਗਣ ਪ੍ਰਣਬ ਕੀ ਉਪਾਸ਼ਨਾ ਕਾ ਫਾਲ ਸਹਿਤ ਕਰ

ਜਿਨਕੀ ਉਸਦੀ ਸਮਰਥ ਨਹੀਂ ਹੈ ਜਿਨਕੇ ਅਰਥ ਗ੍ਰਹਣ ਉਪਾ ਉਪਾਸਨਾ ਦੀ ਰੀਤੀ ਹਾਂ ਮੈਂ ਲਿਖੇ ਹਾਂ ਇਹ ਦੇਖੋ ਇਹਨੂੰ ਪ੍ਰਣਮ ਨੂੰ ਸਮਝਿਆ ਕੀ ਹੈ ਦੋ ਪ੍ਰਕਾਰ ਸੇ ਪ੍ਰਣਮ ਕਾ ਚਿੰਤਨ ਉਪਨਿਸ਼ਦ ਵਿੱਚ ਆ ਕੇ ਆਪਣੇ ਸ਼ਾਂਤ ਕਿਹਾ ਦੋ ਪ੍ਰਕਾਰ ਇੱਕ ਤੋਂ ਪਾਰ ਬ੍ਰਹਮ ਰੂਪ ਤੇ ਪ੍ਰਣਮ ਕਾ ਚਿੰਤਨ ਕਿਹਾ ਦੂਸਰਾ ਅਪਰ ਪਾਰ ਬ੍ਰਹਮ ਸੇ ਕਿਹਾ ਇਹ ਉਹਨੂੰ ਉਹ ਪਛਤਾਏਗਾ ਨਿਰਗੁਣ ਬ੍ਰਹਮ ਕੋ ਪਰ ਬ੍ਰਹਮ ਕਹੇ ਅਤੇ ਸਰਗੁਣ ਬ੍ਰਹਮ ਕੋ ਅਪਰ ਬ੍ਰਹਮ ਕਹੇ RAM KRISHNA GURU NANAK E sare apra par bram jehde nirgun swarup je nu par bram roop te pranab ka chintan kare jada pehla rakh lave jada vo dooja ਜਿਦਾਂ ਉਹ ਨਾਗਰੀ ਫੋਟੋ ਰਾਮ ਦੀ ਕ੍ਰਿਸ਼ਨ ਦੀ ਫੋਟੋ ਲੱਖਦਾ ਸਿਧਾਰ ਅਸਰ ਪਰ ਬ੍ਰਹਮ ਤੇ ਪ੍ਰਣਭ ਦਾ ਚਿੰਤਨ ਕਰੇ ਸੋ ਮੋਕਸ਼ ਨੂੰ ਪ੍ਰਾਪਤ ਹੋਵੇਗਾ ਉਹਨੂੰ ਮੁਕਤੀ ਮਿਲ ਜੂਗੀ ਔਰ ਉੱਪਰ ਪਾਵਨ ਰੂਪ ਤੇ ਪ੍ਰਣਭ ਦਾ ਚਿੰਤਨ ਕਰੇ ਤੋ ਬ੍ਰਹਮ ਲੋਕ ਨੂੰ ਪ੍ਰਾਪਤ ਹੋਵੇ ਗੁਰੂ ਲੋਕਾਂ ਦਾ ਚਿੰਤਨ ਕਰਨੇ ਨਾਲ ਬ੍ਰਹਮ ਲੋਕ ਗਾਇਬ ਲੋਕ ਜਾਵਾਂਗੇ ਜੇ ਆ ਪਰਬ੍ਰਹਮ ਦਾ ਚਿੰਤਨ ਕਰੋਗੇ ਨਿਰਗੁਣ ਸਰੂਪ ਦਾ फिर मोक्ष मुक्ति की प्राप्ति हुई ऐसे निर्गुण सरगुण भेद से प्रणब उपासना दो प्रकार की है या तो निर्गुण रूप प्रणब उपा उपासना के प्रकार का आरंभ करते हैं जी निर्गुण उपासना की रीति लिखे हैं सरगुण को नहीं काहे थे चलो या को बस A new brand.